ਬਹੁਤ ਬਹੁਤ ਸਵਾਗਤ ਹੈ ਮੇਰੇ ਪ੍ਰੈਸ ਦੇ ਵੀਰਾਂ ਦਾ ਔਰ ਮੈਂ ਤੁਹਾਡੇ ਤੋਂ ਮਾਫੀ ਮੰਗਨੀ ਸੀ ਸਰਸਾ ਸਾਹਿਬ ਨੇ ਆਪ ਤੁਹਾਡੇ ਤੋਂ ਮਾਫੀ ਮੰਗ ਲਈ ਥੋੜਾ ਸਮੇਂ ਦੀ ਦੇਰੀ ਕਰਕੇ ਆਦਰਨੀਏ ਸਾਡੇ ਸਰਸਾ ਸਾਹਿਬ ਜੋ ਕਿ ਦਿੱਲੀ ਸਰਕਾਰ ਦੇ ਮਿਨਿਸਟਰ ਨੇ ਔਰ ਸਾਡੇ ਕੇਂਦਰ ਦੇ ਲੀਡਰ ਨੇ ਉਹਨਾਂ ਦਾ ਮੈਂ ਆਪ ਤੇ ਸਵਾਗਤ ਕਰਦਾ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਮਹਾ ਮੰਤਰੀ ਅਨਿਲ ਸਿੰਘ ਜੀ ਆਦਰਨੀਏ ਬਰਾੜ ਸਾਹਿਬ ਐਡੀ ਭੰਡਾਰੀ ਜੀ ਗੁਰਦੇਵ ਸ਼ਰਮਾ ਦੇਵੀ ਜੀ ਮਦੀ ਸਾਹਿਬ ਸਾਰੇ ਬਿਰਾਜਮਾਨ ਨੇ ਔਰ ਮੈਂ ਬੇਨਤੀ ਕਰਦਾ ਸੱਚਾ ਸਾਹਿਬ ਨੂੰ ਵੀ ਤੁਹਾਡੇ ਨਾਲ ਰੂਪ ਰੂਪ ਹੋਣਗੇ ਬਹੁਤ ਧੰਨਵਾਦ ਜੀ ਤੁਹਾਨੂੰ ਸਾਰੇ ਜਾਣਦੇ ਜੇ ਕਿ ਦਿੱਲੀ ਦੇ ਪਗੋੜੇ ਪੰਜਾਬ ਦੇ ਅੰਦਰ ਦੋਵਾਂ ਦੁਵਾਨਾਂ ਹੱਥਾਂ ਨਾਲ ਪੰਜਾਬ ਨੂੰ ਲੁੱਟਣ ਵਾਸਤੇ ਪਹੁੰਚੇ ਹੋਏ ਨੇ ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣਾ ਹੈ ਕਿ ਦਿੱਲੀ ਅੰਦਰ ਇਹਨਾਂ ਲੋਕਾਂ ਨੇ ਜਿਸ ਤਰੀਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ ਉਹੀ ਮੋਡਸ ਪਰੈਂਡਾ ਹੀ ਹੁਣ ਪੰਜਾਬ ਅੰਦਰ ਅਡਾਪਟ ਕੀਤੀ ਗਈ ਆ ਭਾਵੇਂ ਸ਼ਰਾਬ ਦੇ ਕੋਟਾਲੇ ਹੋਣ ਕਿਤਰਾ ਸ਼ਰਾਬ ਦੇ ਕੰਮ ਚੋਂ ਕਰੋੜਾਂ ਰੁਪਏ ਦਿੱਲੀ ਚ ਜਿਸ ਤਰ੍ਹਾਂ ਕਮਾਇਆ ਉਸੇ ਤਰੀਕੇ ਪੰਜਾਬ ਦੀ ਸੇਮ ਪਾਲਿਸੀ ਬਣਾ ਕੇ ਤੁਸੀਂ ਦੇਖੋ ਹੈਰਾਨਗੀ ਦੀ ਗੱਲ ਇਹ ਆ ਕੀ ਦਿੱਲੀ ਦੀ ਪਾਲਿਸੀ ਬਾਅਦ ਚ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਧਿਆ ਜੀ ਨੇ ਖੁਦ ਰੱਦ ਕੀਤੀ ਜਦੋਂ ਫੜੇ ਗਏ ਸੀਬੀਆਈ ਈਡੀ ਦੇ ਜਦੋਂ ਕੇਸ ਸ਼ੁਰੂ ਹੋ ਗਏ ਖੁਦ ਰੱਦ ਕੀਤੀ ਲੇਕਿਨ ਉਸੇ ਪਾਲਿਸੀ ਨੂੰ ਭਗਵੰਤ ਮਾਨ ਜੀ ਤੋਂ ਜ਼ਬਰਨ ਪੰਜਾਬ ਅੰਦਰ ਲਾਗੂ ਕਰਾਇਆ ਗਿਆ ਜ਼ਬਰਨ ਪੰਜਾਬ ਦੇ ਅੰਦਰ ਅੱਜ ਅਰਵਿੰਦ ਕੇਜਰੀਵਾਲ ਜੀ ਸੱਤਾ ਦਾ ਪੋਕ ਸੱਤਾ ਭੋਗਣ ਵਾਸਤੇ ਪੰਜਾਬ ਦੇ ਰਿਸੋਰਸਸ ਪੰਜਾਬ ਦੀਆਂ ਗੱਡੀਆਂ ਪੰਜਾਬ ਦੇ ਜਾਜ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੀਆਂ ਸਿਕਿਉਰਿਟੀ ਇੰਜੋਏ ਕਰ ਰਹੇ ਆ ਅਰਵਿੰਦ ਕੇਜਰੀਵਾਲ ਜੀ ਜਿੱਦਣ ਦਿੱਲੀ ਹਾਰੇ ਨੇ ਉਸੇ ਦਿਨ ਤੋਂ ਪੰਜਾਬ ਚ ਡੇਰਾ ਲਾਈ ਖਲੋਤੇ ਨੇ ਉਸੇ ਦਿਨ ਤੋਂ ਪੰਜਾਬ ਚ ਡੇਰਾ ਅਰਵਿੰਦ ਕੇਜਰੀਵਾਲ ਜੀ ਪਹਿਲਾਂ ਦਿੱਲੀੋਂ ਬੈਠ ਕੇ ਪੰਜਾਬ ਦੀ ਸਰਕਾਰ ਚਲਵਾਉਂਦੇ ਸੀਗੇ ਹੁਣ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ ਉਹਨਾਂ ਦੇ ਪੀਏ ਸੈਕਟਰੀ ਪਿਓਨ ਤੱਕ ਵੀ ਤੁਸੀਂ ਹੈਰਾਨ ਹੋ ਜੂਗੇ ਡਰਾਈਵਰ ਤੱਕ ਵੀ ਡਰਾਈਵਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਪੰਜਾਬ ਤੋਂ ਆ ਕੇ ਤਨਖਾਹ ਲੈ ਰਹੇ ਡਰਾਈਵਰ ਤੱਕ ਵੀ ਮਨੀਸ਼ ਸੋਧਿਆ ਜੀ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੇ ਜਿੰਨੇ ਸੋਸ਼ਲ ਮੀਡੀਆ ਦੀ ਟੀਮ ਸੀਗੀ ਪੰਜਾਬ ਚੋਂ ਸਾਰੇ ਮੁੰਡੇ ਪੰਜਾਬ ਦੇ ਹੱਟ ਤੇ ਯੂਪੀ ਔਰ ਜਿਹੜੇ ਬਾਕੀ ਸਟੇਟਾਂ ਤੋਂ ਲੈ ਕੇ ਆਏ ਸੀ ਆਪਣੇ ਨਾਲ ਅੱਜ ਸਾਰੇ ਸਾਰੇ ਜਿਹੜੇ ਆ ਉਹ ਗੈਰ ਪੰਜਾਬੀ ਲੋਕ ਜਿਹੜੇ ਨੇ ਉਹਨਾਂ ਨੂੰ ਇੱਥੇ ਆ ਕੇ ਮੌਕੇ ਮਿਲੇ ਨੇ ਹਰ ਸੂਬੇ ਦੀ ਅਧਿਕਾਰ ਹੁੰਦਾ ਹੈ ਕਿ ਉੱਥੋਂ ਦੇ ਲੋਕ ਉੱਥੋਂ ਦੇ ਆ ਆਪਣੇ ਸੂਬੇ ਦੇ ਰਿਸੋਰਸਸ ਦੇ ਉੱਤੇ ਆਪਣੀ ਰੋਜ਼ਗਾਰੀ ਆਪਣਾ ਰੋਜ਼ਮਾਰਾ ਦੀ ਜ਼ਿੰਦਗੀ ਚਲਾ ਸਕਾਂ ਪਰ ਸਾਨੂੰ ਦੁੱਖ ਆ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ ਬੇਦਰਦੀ ਦੇ ਨਾਲ ਉਸ ਤੋਂ ਜ਼ਿਆਦਾ ਬੇਦਰਦੀ ਦੇ ਨਾਲ ਪੰਜਾਬ ਨੂੰ ਸਾਰੀ ਦਿੱਲੀ ਦੀ ਪੱਜੀ ਹੋਈ ਭਗੌੜਿਆ ਦੀ ਟੀਮ ਆ ਕੇ ਲੁੱਟਦੀ ਪਈ ਹੈ 283000 ਕਰੋੜ ਰੁਪਏ ਕਰਜ਼ਾ ਸੀਗਾ 2022 ਚ 283000 ਕਰੋੜ 283000 ਕਰੋੜ ਕਰਜ਼ਾ ਚੜਨ ਵਾਸਤੇ ਪੰਜਾਬ ਨੂੰ 50 ਸਾਲ ਲੱਗੇ 50 ਸਾਲ 2016 ਚ 50ਵੀਂ ਆਪਣੀਆਂ ਵਰੇਗੰਨ ਮਨਾਈ ਸੀ ਪੰਜਾਬ ਨੇ ਤੇ 50 ਸਾਲਾਂ ਚ ਜਿਹੜੇ ਉਹਨਾਂ ਨੂੰ 2 ਕਰੋੜ 83 ਲੱਖ ਕਰਜ਼ਾ ਜਣਾਉਂ ਚ ਲੱਗਾ ਅਰਵਿੰਦ ਕੇਜਰੀਵਾਲ ਮਨੀਸ਼ 소ਧਿਆ ਜੀ ਨੇ ਆਕੇ ਇੱਕ ਟਰਮ ਦੇ ਅੰਦਰ ਕੇਵਲ ਜੇ 4 ਸਾਲ ਹੋਏ ਨੇ 1 ਲੱਖ ਕਰੋੜ ਕਰਜ਼ਾ ਹੋਰ ਚੜਾਤਾ ਪੰਜਾਬ ਤੇ 1 ਲੱਖ ਕਰੋੜ ਰੁਪਏ ਅੱਜ ਪੰਜਾਬ 1 ਲੱਖ ਕਰੋੜ ਹੋਰ ਕਰਜ਼ੇ ਥੱਲੇ ਮਤਲਬ 3 ਕਰੋੜ 83 ਲੱਖ ਦੇ ਕਰਜ਼ੇ ਥੱਲੇ ਆ ਪੰਜਾਬ ਦੇਸ਼ ਦਾ ਦੂਜਾ ਸਭ ਤੋਂ ਵੱਡਾ ਕਰਜ਼ਾਈ ਸੂਬਾ ਹੈ ਦੇਸ਼ ਦਾ ਸਭ ਤੋਂ ਵੱਡਾ 46% ਜੀਐਸਡੀਪੀ ਦਾ ਕਰਜ਼ਾ ਹੈ ਅੱਜ ਪੰਜਾਬ ਦੇ ਉੱਤੇ ਔਰ ਅਜੇ ਵੀ ਰੁਕੇ ਨਹੀਂ ਹਰ ਰੋਜ਼ ਪੰਜਾਬ ਦੇ ਖਜ਼ਾਨਿਆਂ ਚੋਂ ਪੈਸੇ ਲਏ ਜਾ ਰਹੇ ਨੇ ਹੁਣ ਨੌਬਤ ਇੱਥੋਂ ਤੱਕ ਆ ਗਈ ਜਦੋਂ ਪੰਜਾਬ ਦਾ ਸਭ ਲੁੱਟਿਆ ਪੁੱਟਿਆ ਗਿਆ ਹੁਣ ਦਿੱਲੀ ਤੋਂ ਸ਼ਰਾਬ ਤਸਕਰ ਜਿਵੇਂ ਲਿਆਉਂਦੇ ਸੀ ਹੁਣ ਸਾਰੇ ਦੇ ਸਾਰੇ ਭੂਮੀ ਤਸਕਰ ਵੀ ਉੱਥੋਂ ਦੇ ਲੈ ਆਉਂਦੇ ਨੇ ਇੱਥੇ ਬੂ ਮਾਫੀਆ ਵੀ ਪਹੁੰਚ ਗਿਆ ਲੁਧਿਆਣੇ ਦੇ ਅੰਦਰ ਜਿਹੜੀ 25000 ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਗਈ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹੀ ਤਰੀਕਾ ਹੈ ਜਿਸ ਤਰੀਕੇ ਹਰਿਆਣੇ ਦੇ ਮੁੱਖ ਮੰਤਰੀ ਹੁਡਾ ਸਾਹਿਬ ਨੇ ਕੀਤਾ ਸੀਗਾ ਜਿਸ ਦੇ ਚੱਲਦੇ ਸੀਬੀਆਈ ਦੀਆਂ ਇਨਕੁਆਇਰੀਆਂ ਅਜੇ ਉਹਨਾਂ ਤੇ ਚੱਲਦੀਆਂ ਆ ਉਹੀ ਮੋਟਰ ਸਪਰੈਂਡੀ ਅਪਣਾਈ ਆ ਕੀ ਆ ਕਿ ਜੇ ਤੁਸੀਂ 50 ਕਿੱਲੇ ਤੋਂ ਜ਼ਿਆਦੀ ਜ਼ਮੀਨ ਇਕੱਠੀ ਕਰ ਲੋਗੇ ਤੁਸੀਂ ਦੇਖੋ ਕਿਸਾਨ ਦੀ ਜ਼ਮੀਨ ਆ ਹੱਕ ਦੀ ਜ਼ਮੀਨ ਆ ਕਿੰਨੀਆਂ ਪੁਸ਼ਤਾਂ ਤੋਂ ਬਚਾ ਕੇ ਰੱਖੀ ਹੋਈ ਜ਼ਮੀਨ ਆ ਔਰ ਅੱਜ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਜੇ ਦਿੱਲੀ ਤੋਂ ਆ ਕੇ ਬਿਲਡਰ 50 ਏਕੜ ਜ਼ਮੀਨ ਇਕੱਠੀ ਕਰ ਲੈਣਗੇ ਉਹਨਾਂ ਨੂੰ ਲਿਸੈਂਸ ਦੇ ਦਿੱਤਾ ਜਾਊਗਾ ਮਤਲਬ ਕਿਸਾਨ ਨੂੰ 5 ਏਕੜ ਵਾਲ ਨੂੰ 1 ਏਕੜ ਵਾਲ ਨੂੰ ਅਸੀਂ ਨਹੀਂ ਦੇਵਾਂਗੇ ਪਰ ਜੇ ਤੁਹਾਡੀ ਜ਼ਮੀਨ ਕੋਈ ਖੋਲੂਗਾ ਉਸ ਨੂੰ ਅਸੀਂ ਸਾਡੇ ਕੈਂਡੀਡੇਟ ਸਾਹਿਬ ਵੀ ਪਹੁੰਚ ਗਏ ਨੇ ਅਸੀਂ ਜੀ ਆਇਆਂ ਕਿੰਨਾਂ ਨੂੰ ਵੀ ਤੇ ਜੇ ਕੋਈ ਤੁਹਾਡੀ ਜ਼ਮੀਨ ਖੋਲੂਗਾ ਉਹਨੂੰ ਲਿਸੈਂਸ ਦੇਣਗੇ ਇਸ ਪਾਲਿਸੀ ਨੂੰ ਲਿਆਉਣ ਦਾ ਮਕਸਦ ਕੀ ਆ ਇਹਨੂੰ ਪਾਲਿਸੀ ਨੂੰ ਲਿਆਉਣ ਦੇ ਦੋ ਮਕਸਸਦ ਆ ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰਾਂ ਨੂੰ ਵੇਚੀਆਂ ਜਾਣਗੀਆਂ ਅਰਵਿੰਦ ਕੇਜਰੀਵਾਲ ਜੀ ਕਰੋੜਾਂ ਰੁਪਏ ਦੀਆਂ ਜੇਬਾਂ ਭਰਨਗੇ ਤੇ ਦੂਜੇ ਪਾਸੇ ਇਹ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ ਚ ਸ਼ੋਰੂਮ ਔਰ ਫਲੈਟ ਕੱਟ-ਕੱਟ ਕੇ ਵੇਚ ਜਾਣਗੇ ਕਿਸਾਨਾਂ ਦਾ ਖੂਨ ਚੂਸ ਕੇ 25000 ਏਕੜ ਦੇ ਕਿਸਾਨਾਂ ਦਾ ਖੂਨ ਚੂਸ ਕੇ ਉਧਰੋਂ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਦੀਆ ਜੀ ਦੀਆਂ ਜੇਬਾਂ ਭਰੀਆਂ ਜਾਣਗੀਆਂ ਉਧਰੋਂ ਦਿੱਲੀ ਤੋਂ ਲਿਆਂਦੇ ਬਿਲਡਰਾਂ ਦੀਆਂ ਜੇਬਾਂ ਭਰੀਆਂ ਜਾਣਗੀਆਂ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ ਅਮੀਰ ਅਮੀਰ ਦੋਸਤ ਜਿੰਨਾਂ ਦੀਆਂ ਗੱਡੀਆਂ 'ਚ ਅੱਜ ਕੱਲ੍ਹ ਅਰਵਿੰਦ ਕੇਜਰੀਵਾਲ ਜੀ ਘੁੰਮਦੇ ਨੇ ਮਹਿੰਗੇ ਮਹਿੰਗੇਆਂ ਗੱਡੀਆਂ 'ਚ ਜਿਹੜੇ ਜਾਜਾ ਚਰਵਿੰਦ ਕੇਜਰੀਵਾਲ ਜੀ ਨੂੰ ਕਮਾਉਂਦੇ ਨੇ ਉਹ ਬਿਲਡਰਾਂ ਨੂੰ ਹੁਣ ਇੱਥੇ ਲਿਆ ਕੇ ਤੇ ਪੰਜਾਬ ਦੀ ਇੱਕ ਐਡੀ ਮਹਿੰਗੀ ਜਾਇਦਾਦ ਜਿਹੜੀ ਪੰਜਾਬ ਦੇ ਲੋਕਾਂ ਨੂੰ ਆਪਣੀ jaan ਤੋਂ ਪਿਆਰੀ ਨੂੰ ਲੁਟਾਇਆ ਜਾ ਰਿਹਾ ਮੈਂ ਦੱਸਣਾ ਚਾਹੁੰਦਾ ਇਸੇ ਤਰੀਕੇ ਪੰਜਾਬ ਦੇ ਹਾਲਾਤ ਦਿੱਲੀ ਵਰਗੇ ਬਣਦੇ ਜਾ ਰਹੇ ਆ ਦਿੱਲੀ ਅੰਦਰ ਕਿਸ ਤਰ੍ਹਾਂ ਲੁੱਟਿਆ ਮੈਂ ਤੁਹਾਨੂੰ ਤਿੰਨ ਵਾਕਿਆ ਦੱਸਣਾ ਚਾਹਣਾ ਦਿੱਲੀ 'ਚ ਇਹਨਾਂ ਨੇ ਕਿਹਾ ਸੀ ਪ੍ਰਾਲੀ ਖਤਮ ਕਰਨ ਵਾਸਤੇ ਕੈਮੀਕਲ ਲੈ ਆਂਦਾ ਹੈ ਹੁਣ ਦਿੱਲੀ ਦੀ ਸਾਰੀ ਪ੍ਰਾਲੀ ਖਤਮ ਹੋ ਜੂ ਪਹਿਲੀ ਗੱਲ ਦਿੱਲੀ 'ਚ ਪ੍ਰਾਲੀ ਨਹੀਂ ਸੀ ਚਲੋ ਕੋਈ ਗੱਲ ਨਹੀਂ 22 ਲੱਖ ਰੁਪਏ ਦਾ ਕੰਪਾਊਂਡ ਉਹ ਰਿਡਿਊਸ ਕੰਪਾਊਂਡ 22 ਲੱਖ ਰੁਪਏ ਦਾ ਖਰੀਦਿਆ ਜੀ 22 ਲੱਖ ਰੁਪਏ ਦਾ ਪਰ ਹੈਰਾਨ ਹੋਗੇ ਤੁਸੀਂ ਉਸ 22 ਲੱਖ ਦੇ ਕੰਪਾਊਂਡ ਦੇ ਪ੍ਰਚਾਰ ਉਤੇ 32 ਕਰੋੜ ਰੁਪਇਆ ਖਰਚ ਕੀਤਾ 32 ਕਰੋੜ ਰੁਪਇਆ ਉਸ 28 ਲੱਖ ਦੇ ਕੰਪਾਊਂਡ ਨੂੰ ਦਿਖਾਉਣ ਵਾਸਤੇ 32 ਕਰੋੜ ਰੁਪਇਆ ਇਸੇ ਤਰ੍ਹਾਂ ਐਸਸੀ ਸਕਾਲਰਸ਼ਿਪ ਅੰਦਰ ਮਾਤਰ 83 ਲੱਖ ਰੁਪਇਆ ਐਸਸੀ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ ਪਰ ਉਹਦੇ ਪ੍ਰਚਾਰ ਵਾਸਤੇ ਲਗਭਗ 50 ਕਰੋੜ ਰੁਪਏ ਤੋਂ ਜ਼ਿਆਦਾ ਅਖਬਾਰਾਂ ਚ ਤੇ ਟੀਮਾਂ ਚ ਇਸ਼ਤਿਹਾਰ ਲਗਾਏ ਇਸੇ ਤਰੀਕੇ ਆਡੀਵਨ ਪੁਲਿਸ਼ਨ ਵੇਲੇ ਤੁਸੀਂ ਜਾਣਦੇ ਨਾ ਆਡੀਵਨ ਸ਼ੁਰੂ ਕੀਤਾ ਸੀ ਔਰ ਈਵਨ ਸਰਕਾਰ ਦਾ ਕੋਈ ਰੋਲ ਨਹੀਂ ਸੀ ਅਨਾਉਂਸਮੈਂਟ ਕਰਨੀ ਸੀ ਅੱਜ ਔਰਡ ਗੱਡੀ ਆਊਗਾ ਅੱਜ ਈਵਨ ਲੇਕਿਨ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਔਰ ਈਵਨ ਦੇ ਪ੍ਰਚਾਰ ਵਾਸਤੇ ਦਿੱਲੀ ਦੇ ਅੰਦਰ 55 ਕਰੋੜ ਰੁਪਈਆ ਕਿੰਨਾ 55 ਕਰੋੜ ਰੁਪਈਆ ਕੇਵਲ ਆਮ ਆਦਮੀ ਪਾਰਟੀ ਨੇ ਔਰ ਈਵਨ ਦੇ ਪ੍ਰਚਾਰ ਵਾਸਤੇ ਕੀਤਾ ਹੁਣ ਮਨੀਸ਼ ਸੁਸੋਧਿਆ ਜੀ ਦੀਆਂ ਅਰਵਿੰਦ ਕੇਜਰਵਾਲ ਜੀ ਦੀਆਂ ਫੋਟੋਆਂ ਲਾਉਣ ਵਾਸਤੇ ਪੰਜਾਬ ਦਾ ਸੈਂਕੜਿਆਂ ਕਰੋੜ ਰੁਪਈਆ ਐਡ ਅੰਦਰ ਪ੍ਰਚਾਰ ਅੰਦਰ ਗੋਆ ਮਹਾਰਾਸ਼ਟਰਾ ਮੱਧ ਪ੍ਰਦੇਸ਼ ਛੱਤੀਗੜ੍ਹ ਹਿਮਾਚਲ ਹਰਿਆਣੇ ਚ ਚੱਲਦਾ ਪਿਆ ਉਧਰੋਂ ਆਪ ਲੁੱਟਦੇ ਪਏ ਨੇ ਖਜ਼ਾਨੇ ਨੂੰ ਦੋ ਹੱਥਾਂ ਨਾਲ ਉਧਰੋਂ ਆਪਣੇ ਪ੍ਰਚਾਰ ਵਾਸਤੇ ਲੁੱਟਾਰੇ ਨੇ ਉਧਰੋਂ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ ਜਿਵੇਂ ਮੱਛਲੀ ਪਾਣੀ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ ਅਰਵਿੰਦ ਕੇਜਰੀਵਾਲ ਜੀ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ ਉਹਨੂੰ ਸੱਤਾ ਦਾ ਨਸ਼ਾ ਦਿਵਾਉਣ ਵਾਸਤੇ ਉਹਨੂੰ ਮਹਿਸੂਸ ਕਰਾਉਣ ਵਾਸਤੇ ਕਿ ਰਾਜ ਤੇਰਾ ਹੀ ਆ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੇ ਜਾਜ ਪੰਜਾਬ ਦੀ ਪੁਲਿਸ ਉਹਦੇ ਅੱਗੇ ਪਿੱਛੇ ਚੱਲ ਰਹੀ ਹੈ ਜਿਹੜੀ ਅੱਜ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ ਇਹ ਬਾਈ ਇਲੈਕਸ਼ਨ ਨੇ ਫੈਸਲਾ ਕਰਨਾ ਹੈ ਪੰਜਾਬ ਦੇ ਲੋਕੋ ਮੈਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਹਾਂ ਦਿੱਲੀ ਦੇ ਲੋਕਾਂ ਨੂੰ ਸਮਝਾਈ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਉੱਥੋਂ ਭਜਾਈ ਲੁਟੇਰਿਆਂ ਦੀ ਦੁਕਾਨ ਬੰਦ ਕਰਾਈ ਪੰਜਾਬ ਦੇ ਅੰਦਰ ਵੀ ਮੈਂ ਬੇਨਤੀ ਕਰਨ ਆਇਆ ਹਾਂ ਦਿੱਲੀ ਦੇ ਸਿੱਖਾਂ ਦੇ ਭਾਜਪੀ ਨੇ ਤਿੰਨ ਸਿੱਖਾਂ ਟਿਕਟ ਦਿੱਤੀ ਦਿੱਲੀ ਦੇ ਲੋਕਾਂ ਨੇ ਤਿੰਨਾਂ ਦੇ ਤਿੰਨਾਂ ਸਿੱਖਾਂ ਨੂੰ ਵੱਡੇ-ਵੱਡੇ ਮਾਰਜਨ ਤੋਂ ਵਜਾ ਕੇ 20-20 ਹਜ਼ਾਰ ਵੋਟਾਂ ਦੇ ਮਾਰਜਨ ਤੋਂ ਜਿਤਾ ਕੇ ਭੇਜਿਆ ਕਿਉਂ ਉਹ ਸਮਝ ਗਏ ਕਿ ਸਾਨੂੰ ਐਕਸਪਲੋਇਟ ਕਰਦੇ ਰਹੇ ਨੇ ਸਾਨੂੰ ਲੜਾਉਂਦੇ ਰਹੇ ਨੇ ਗੌਮ ਦਾ ਨੁਕਸਾਨ ਕਰਦੇ ਰਹੇ ਨੇ ਇਸ ਕਰਕੇ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਜਿਹੜੇ ਤੁਸੀਂ ਵੋਟ ਪਾਣੀ ਆ ਵੋਟ ਖਾਲੀ ਤੁਹਾਡੀ ਵੋਟ ਐਮ.ਐਲ.ਏ ਨਹੀਂ ਚੁਣੂਗੀ ਵਾਡੀ ਵੋਟੇ ਤੈਅ ਕਰੂਗੀ ਕਿ ਪੰਜਾਬ ਦੀਆਂ ਸਾਰੀਆਂ ਵਿਧਾਨ ਲੋਕ ਸਭਾ ਦੀਆਂ ਮਾਫ ਕਰਨਾ ਰਾਜ ਸਭਾ ਦੀਆਂ ਸੀਟਾਂ ਪਹਿਲਾਂ ਨੇ ਵੇਚਦੀਆਂ ਸੀਗੀਆਂ ਪੰਜ ਤੋਂ ਜ਼ਿਆਦਾ ਸੀਟਾਂ ਦਾ ਵੇਚੀਆਂ ਕੀ ਵਾਸਤਾ ਸੀਗਾ ਤੁਸੀਂ ਦੱਸੋ ਜਿਨ੍ਹਾਂ ਨੂੰ ਵੇਚਿਆ ਜਿਨ੍ਹਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਿਆ ਸੀਟਾਂ ਦਿੱਤੇ ਉਹਨਾਂ ਦਾ ਕੀ ਪੰਜਾਬ ਨਾਲ ਲੈਣ ਦੇਣ ਸੀਗਾ ਔਰ ਹੁਣ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣਾ ਚਾਹੁੰਦੇ ਨੇ ਉਹਦੇ ਵਾਸਤੇ ਪੰਜਾਬ ਦਾ ਪੈਸਾ ਪੰਜਾਬ ਦੀ ਸ਼ਰਾਬ ਦੇ ਹਾਲਿਆ ਕੇ ਬੱਚਿਆਂ ਨੂੰ ਨਸ਼ੇ ਵੰਡੇ ਜਾ ਰਹੇ ਨੇ ਸ਼ਰਾਬ ਦੀਆਂ ਟਰੱਕਾਂ ਦੇ ਟਰੱਕ ਵੰਡੇ ਜਾ ਰਹੇ ਨੇ ਮਕਸਦ ਕੀ ਆ ਵੀ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣੇ ਚਾਹੀਦੇ ਨੇ ਅਰੋੜਾ ਜੀ ਜਿੱਤਣਗੇ ਉਹ ਰਿਜ਼ਾਈਨ ਕਰਨਗੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵਿਧਾਨ ਸਭਾ ਚ ਲੋਕ ਸਭਾ ਰਾਜ ਸਭਾ ਵਿੱਚ ਭੇਜਣਾ ਹੈ ਤੁਸੀਂ ਸੋਚ ਸਕਦੇ ਜੇ ਇੱਕ ਪਾਸੇ ਦੇਸ਼ ਦੀ ਸਾਡੀ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਅੱਜ ਦਾ ਮੈਂ ਤੁਹਾਨੂੰ ਆਂਕੜਾ ਦੱਸਣਾ ਚਾਹਣਾ ਹੈ ਕਿ ਤੁਸੀਂ ਦੇਖੋ ਦੇਸ਼ ਦੇ ਵਾਸਤੇ ਕੀ ਕੀਤਾ ਹੈ ਕਿਆ ਐਸੀ ਸਰਕਾਰ ਹੋਣੀ ਚਾਹੀਦੀ ਆ ਜਾਂ ਜਿਹੜੀ ਤੁਸੀਂ ਦੇਖਦੇ ਪਏ ਜੇ ਦੇਸ਼ ਅੰਦਰ 344.47 ਮਿਲੀਅਨ ਲੋਗਾ ਤੋਂ ਗਰੀਬੀ ਰੇਖਾ 'ਚ ਜਿਹੜੇ ਸੀ 344.47 ਇਹਨਾਂ ਤੋਂ ਘਟਾ ਕੇ ਮਾਤਰ 29 ਕਰੋੜ 90 ਲੱਖ ਲੋਕ ਪੁਰੇ ਟਿਚ ਰਹਿ ਗਏ। ਉਹ ਸੌਰੀ ਮਾਫ ਕਰਨਾ 75.24 ਮਿਲੀਅਨ ਲੋਕ ਰਹਿ ਗਏ ਨੇ। ਤੁਸੀਂ ਹਿਸਾਬ ਲਗਾਓ। ਜਿਹੜੇ ਇੰਨੀ ਪੋਵਰਟੀ ਦਾ ਉਹਦੇ ਰੇਸ਼ਿਓ ਕੀ ਰਹਿ ਗਈ ਆ ਇਹਦੀ ਰੇਸ਼ਿਓ ਲਗਭਗ 7% ਰੇਸ਼ਿਓ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ ਚ ਲੋਗਾਂ ਨੂੰ ਕੱਟਿਆ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਾਹਰ ਦੇ ਲੋ ਜਿਹੜੇ ਫਸੇ ਲੋਕਾਂ ਨੂੰ ਲਗਭਗ 78% ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ ਮਾਤਰ ਇਹਨਾਂ 11 ਸਾਲਾਂ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ ਚ ਡੁੱਬੇ ਸੀਗੇ ਉਹਨੂੰ ਬਾਹਰ ਕੱਢਿਆ ਭਾਵੇਂ ਉੱਤਰ ਪ੍ਰਦੇਸ਼ ਸੀਗਾ ਭਾਵੇਂ ਹਰਿਆਣਾ ਸੀਗਾ ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ ਨਵੇਂ ਫਲਾਈਓਵਰ ਨਵੀਆਂ ਪੈਣ ਦੀਆਂ ਲਾਈਨਾਂ ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਨੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪਾ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਆ ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਆ ਜਿਹੜੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਆ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ ਇਸ ਕਰਕੇ ਤੁਹਾਡੇ ਵਰਗੇ ਮਾਡਰਨ ਲੁਧਿਆਣਾ ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ ਮੈਂ ਤੁਹਾਡੇ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਆਇਆ ਹਾਂ ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜਿਆਦਾ ਤੋਂ ਜਿਆਦਾ ਵੋਟਾਂ ਪਾ ਕੇ ਜਿਤਾਓ ਇਹ ਗੱਲ 1.5 ਸਾਲ ਦੀ ਨਹੀਂ 1.5 ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾ ਕਹਿ ਸਕਦਾ ਹੈ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ ਡੇਢ ਸਾਲ ਚੁਲਿਆ ਜਾਣਾ ਕੇਵਲ ਡੇਢ ਗੱਲ ਡੇਢ ਸਾਲ ਦੀ ਨਹੀਂ ਜੇ ਜੀਵਨ ਗੁਪਤਾ ਜੀ ਡੇਢ ਸਾਲ ਲਈ ਵੀ ਐਮਐਲਏ ਬਣਨਗੇ ਗੱਲ ਜੀਵਨ ਗੁਪਤਾ ਜੀ ਦੀ ਨਹੀਂ ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ ਇੰਡਸਟਰੀ ਦੇ ਲਾਭ ਲੈਣੇ ਹੋਣ ਇਲਾਕੇ ਲਈ ਪੈਸੇ ਲੈ ਕੇ ਆਉਣ ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦੇਾਂਗੇ ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਆਉਣਗੀਆਂ ਕੇਂਦਰ ਦੀ ਸਰਕਾਰ ਤੇ ਸਿਗੀ ਸਿਗੀ ਦਿੱਲੀ ਦੀ ਸਰਕਾਰ ਵੀ ਤੁਹਾਡੇ ਇਥੇ ਆ ਕੇ ਇਹ ਤੇ ਲੁੱਟਣ ਆਏ ਨੇ ਤੁਹਾਨੂੰ ਆਬਾਦ ਕਰਨ ਵਾਸਤੇ ਇਸ ਕੰਸਟਿਟੂਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋ ਗਿਆ ਕਿਸੇ ਵੀ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਏ ਇਹ ਲੁਟੇਰੇ ਜਿਹੜੇ ਪੰਜਾਬ ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ ਇਹਨਾਂ ਲੁਟੇਰਿਆਂ ਤੋਂ ਬਚੋ ਇਹ ਉਹ ਲੋਕ ਨੇ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ ਇਹਨਾਂ ਦਾ ਮਾਡਲ ਉਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ਸਾਰੀ ਉਮਰ ਅਮਰੀਕਾ ਕੀ ਕਰਦਾ ਸੀ ਚੰਗਾ ਭਲਾ ਮੁਲਕ ਵਸਦੇ ਹੁੰਦੇ ਆ ਉਹਨਾਂ ਚ ਜਾਂਦਾ ਏ ਉਹਨਾਂ ਨੂੰ ਸੁਪਨੇ ਦਿਖਾਉਂਦਾ ਏ ਆ ਤੁਸੀਂ ਦੇਖੋ ਇਰਾਕ ਚੰਗਾ ਭਲਾ ਵਸਦਾ ਪਿਆ ਸੀ ਲੀਬੀਆ ਚੰਗਾ ਭਲਾ ਵਸਦਾ ਪਿਆ ਸੀ ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ ਉਹਨਾਂ ਸ਼ਹਿਰਾਂ ਦੇ ਉਹਨਾਂ ਦੇ ਮੁਲਕਾਂ 'ਚ ਗਏ ਉਹਨੂੰ ਕਹਿੰਦੇ ਦੇਖੋ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ ਅਮਰੀਕਾ ਬਣਾ ਦੇਣਾ ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆ ਜਾਂਦੇ ਨੇ ਕਹਿੰਦੇ ਜੀ ਗਲਤੀ ਹੋ ਗਈ ਸਾੜ ਤੋਂ ਸੰਭਾਲਿਆ ਨਹੀਂ ਗਿਆ ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ ਲੀਬੀਆ ਦੇ ਬਣਾਤੇ ਅਫਗਾਨਿਸਤਾਨ ਦੇ ਬਣਾਤੇ ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲ ਆ ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ ਹੁਣ ਤਾਂ ਮੇਰੇ ਵਸ ਦੀ ਗੱਲ ਜੀ ਮੈਂ ਚੱਲਿਆ ਹੁਣ ਪੰਜਾਬ ਪੰਜਾਬ ਕੀ ਕਰਨ ਚੱਲਿਆ ਹੈ ਕਹਿੰਦਾ ਦਿੱਲੀ ਉਜਾੜਤੀ ਹੁਣ ਪੰਜਾਬ ਦੀ ਵਾਰੀ ਹੁਣ ਪੰਜਾਬ ਉਜਾੜੂਗਾ ਜਾ ਕੇ ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ ਕਿੰਨਾ ਗੈਰ ਜ਼ਿੰਮੇਵਾਰਾ ਰਵਈਆ ਇਸ ਇਨਸਾਨ ਦਾ ਜਿੰਨਾ ਲੋਕਾਂ ਨੇ 10 ਸਾਲ ਤੱਕ ਰਾਜ ਕਰਾਇਆ ਇੱਕ ਘੰਟੇ ਨਾਲ ਨਿਕਲੋਤਾ ਹਰਣ ਤੋਂ ਬਾਅਦ ਇੱਕ ਘੰਟਾ ਇੱਕ ਦਿਨ ਉਹਨਾਂ ਨਾਲ ਨਿਕਲੋਤਾ ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ ਕਹਿੰਦਾ ਮੈਂ ਰਾਜ ਤੋਂ ਬਣਾ ਲੈ ਸਕਦਾ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਰਾਜ ਤੋਂ ਬਣਾ ਲੈ ਸਕਦਾ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ ਮੋਦੀ ਜੀ ਦੇ ਨੁਮਾਇੰਦੇ ਨੂੰ ਜਿਤਾਓ ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਉਗੀ ਬੀਜੇਪੀ ਨੂੰ ਵੀ ਇੱਕ ਗੱਲ ਸਮਝ ਆਊਗੀ ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਆਜ ਇਹ ਭਾਜੀਪੀ ਬਹੁਤ ਚੰਗੀ ਤਰ੍ਹਾਂ ਸਮਝ ਦਿਆ ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸਾ ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਨਸ ਬਣ ਚੁੱਕਿਆ ਹੈ ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਈ ਆ ਪੰਜਾਬ ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਹੁੰਚਾਉਣ ਦਾ ਕੰਮ ਇਹਨਾਂ ਨੇ ਪਾਪ ਕੀਤਾ ਏਡਾ ਵੱਡਾ ਬੱਜਰ ਪਾਪ ਕੀਤਾ ਜਦੋਂ ਭੈਣਾ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ ਸਰ ਸਾਹਿਬ ਸ਼ਰਮ ਨਾਲ ਮਰਨ ਨੂੰ ਜੀ ਕਰਦਾ ਇਹਦਾ ਸਿਰ ਝੁਕ ਜਾਂਦਾ ਇਹਨਾਂ ਨੇ ਉਹ ਪਾਪ ਕੀਤਾ ਬੱਜਰ ਗੁਨਾਹ ਕੀਤਾ ਹੈ ਜਿਹਦੇ ਵਾਸਤੇ ਪੰਜਾਬ ਦੇ ਲੋਕ ਛੱਡੋ ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮaaf ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਹੈ ਅੱਜ ਘਰ ਘਰ ਨਸ਼ਾ ਪਚਾਤਾ ਇਹਨਾਂ ਦੇ ਐਮਐਲਏ ਇਹਨਾਂ ਦੇ ਇੱਕ ਪਾਰਟੀ ਦੇ ਲੀਡਰ ਪੜੇ ਜਾਂਦੇ ਨੇ ਐਮ ਵੇਚਦੇ ਹੋਏ ਔਰ ਤੁਸੀਂ ਦੇਖੋ ਪੁਲਿਸ ਇਹਨਾਂ ਦੀ ਵੇਚਦੀ ਹੈ ਨਸ਼ਾ ਫੜੀ ਜਾਂਦੀਆਂ ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ ਪੁਲਿਸ ਸੜਕਾਂ ਤੇ ਜਾ ਕੇ ਵੇਚਣ ਢਈ ਆ ਸਕੂਲਾਂ 'ਚ ਨਸ਼ਾ ਪਚਾਤਾ ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ ਜੇ ਕ੍ਰਿਮਨਲ ਮੁਖਤਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਏ ਪੰਜਾਬ ਨੂੰ ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਹਰਾਮ ਔਰ ਮਾਮਾ ਦੇ ਪੁੱਤਾਂ ਨੂੰ ਗੈਂਗਸਟਰ ਬਣਾਤਾ ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ ਚ ਮਾਰਨ ਦਾ ਕੰਮ ਕੀਤਾ ਜਾ ਰਿਹਾ ਉਹ ਟਾਰਚਰ ਕਰ ਕਰਕੇ ਸੀਆਈ ਸਟਾਫ ਨੇ ਕਿਤਨਾ ਬਠਿੰਡੇ ਦੇ ਅੰਦਰ ਇੱਕ ਨੌਜਵਾਨ ਬੱਚੇ ਦਾ ਟਾਰਚਰ ਕਰ ਕਰਕੇ ਮਾਰਤਾ ਪੁਲਿਸ ਛੇਡ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਤੋਂ ਸਵਾਲ ਨਾ ਪੁੱਛਣ ਮਨੀਸ਼ ਸੁਸੋਦੀਆ ਤੋਂ ਸਵਾਲ ਨਾ ਪੁੱਛਣ ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ ਉਹ ਵੈਬ ਜਿਹੜਾ ਸੀਐਮ ਦੀ ਕੁੱਟ ਜਿ ਬਿਠਾਰ ਕੇ ਆਉਂਦੇ ਸਵਾਲ ਨਾ ਪੁੱਛਣ ਇਹਨਾਂ ਨੇ ਪੁਲਿਸ ਸਟੇਟ ਬਣਾਤੀ ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾਉਂਦੇ ਉਹਨਾਂ ਨੇ ਇੰਕਾਊਂਟਰ ਕਰਾ ਦਿੰਦੇ ਨੇ ਉਹਨੂੰ ਪੁਲਿਸ ਕਸਟਡੀ ਚ ਲਿਆ ਕੇ ਕਸਟੋਡੀ ਰਿਲ ਕਰਕੇ ਅਰਗੇਸ਼ਨ ਨਾਲ ਮਾਰਨਾ ਕੰਮ ਕਰਦੇ ਪਿਆ ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਜੇ ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਦੀ ਬढ़ाई ਪਾਰਟੀ ਸੀਗੀ ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ ਇਹ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਉਹਨਾਂ ਨੂੰ ਵਾਪਸ ਭੇਜੋ ਜੇ ਪੰਜਾਬ ਨੂੰ ਬਚਾਉਣਾ ਜੇ ਖੁਸ਼ਹਾਲ ਬਣਾਉਣਾ ਜੇ ਬਹੁਤ ਬਹੁਤ ਧੰਨਵਾਦ ਜੀ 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 ਵੀਡੀਓ ਹੈ ਉਹਨੂੰ ਬਹੁਤ ਫਾਈਨਲ ਕਰ ਰਹੇ ਹੈ ਤੁਸੀਂ ਇਹ ਕੀ ਕਿਹਾ ਕਿ ਇਹਨੂੰ ਵੋਟ ਪਾ ਦਿਓ ਆ ਆਪ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿਓ ਬਣਾਤੀ ਹੋਗੀ ਉੱਥੇ ਭਈ ਇਸ ਕੰਮ ਦਾ ਤਾਂ ਫਰੋਡ ਐਸੀਆ ਵੀਡੀਓ ਬਣਾਉਣ ਵਾਸਤੇ ਤਾਂ ਕੇਜੜੀ ਵੱਲ ਜਾਣਿਆ ਜਾਂਦਾ ਏ ਮੈਂ ਤੇ ਮਹਿਤ ਜੀ ਅੱਜ ਹੀ ਪਹਿਲੇ ਦਿਨ ਆ ਰਹਿਆ ਇੱਥੇ ਨਹੀਂ ਨਹੀਂ ਉਹ ਦਿੱਲੀੋਂ ਕੰਦੇ ਕੁਝ ਨਹੀਂ ਅਰੇ ਭਈ ਦਿੱਲੀ ਦੀ ਗੱਲ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵਲੇ ਦੀ ਵੀਡੀਓ ਐ ਕਿਸ ਚੀਜ਼ ਦੀ ਵੀਡੀਓ ਤੁਸੀਂ ਕਹਿ ਰਹੇ ਕਿ ਸੰਜੀਵ ਲੋੜਾ ਤੋਂ ਇਲਾਵਾ ਕਿਸੇ ਨੂੰ ਵੀ ਮੈਂ ਤੇ ਆਇਆ ਹੀ ਇੱਥੇ ਅੱਜ ਆ ਮੈਂ ਤਾਂ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ ਹੈ ਉਮੇਰ ਦੱਸਿਆ ਵੀਡੀਓ ਬਣਾਉਣ ਵਾ ਤੁਸੀਂ ਵੀਡੀਓ ਕਹਿੰਦੇ ਜੇ ਤੁਸੀਂ ਮੇਰੀ ਚਿੰਤਾ ਨਾ ਕਰੋ ਤੁਸੀਂ ਆਪਣੀ ਕਰੋ ਤੁਹਾਡੀ ਵੀ ਬਣ ਜਾਣੀ ਆ ਮੇਰੀ ਛੱਡੋ ਏਜੰਟ ਲਗਾਤਾਰ ਖੜੇ ਜਾ ਰਹੇ ਨੇ ਪੰਜਾਬ ਦੇ ਵਿੱਚ ਇਹਨਾਂ ਵੇਲੇ ਦੇਖੋ ਇਹ ਪੰਜਾਬ ਪੁਲਿਸ ਕੀ ਏਜੰਟ ਬਣਾ ਰਹੀ ਕਿੰਨੂ ਬਣਾ ਰਹੀ ਆ ਰੱਬ ਹੀ ਜਾਣਦਾ ਹੈ ਇਹਨਾਂ ਦੇ ਬਾਰੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਪੰਜਾਬ ਪੁਲਿਸ ਤੇ ਅਤਬਾਰ ਹੀ ਨਹੀਂ ਕਰ ਸਕਦੇ ਜਿਹੜੀ ਪੁਲਿਸ ਇਨਟੈਰੋਗੇਟ ਕਰ ਕਰਕੇ ਮੁੰਡਿਆਂ ਨੂੰ ਇਨਟੈਰੋਗੇਟ ਕਰਕੇ ਮਾਰ ਦਿੰਦੀ ਹੈ ਇਹ ਕਿਸੇ ਨੂੰ ਵੀ ਸਾਬਤ ਕਰਦੇ ਉੱtre ਹੋਏ ਨਹੀਂ ਕੁਝ ਵੀ ਸਾਬਤ ਕਰਦੇ ਆਈਐਸਆਈ ਹਰ ਇੱਕ ਪਾਰਟੀ ਕਹਿੰਦੀ ਹੈ ਜੀ ਇਲੈਕਸ਼ਨਾਂ ਦੇ ਕੋਲ ਟੈਂਸਨ ਦੇ ਆਰੇ ਭਾਈ ਹਰ ਇੱਕ ਪਾਰਟੀ ਨਾਲ ਇਲੈਕਸ਼ਨ ਚ ਸੁਣੀਏ ਨਾ ਸੁਣਦੀ ਗੱਲ ਇਲੈਕਸ਼ਨ ਜਿੱਤਣ ਤੋਂ ਬਾਅਦ ਕੋਈ ਰਸ਼ੇਦ ਕੋਈ ਕਾਰਵਾਈ ਨਹੀਂ ਸੁਣ ਤਲੋ ਨਾ ਜਿਤਾਤ ਨੇ ਉਹਨਾਂ ਨੇ ਤਾਂ ਜਿੱਤੇ ਹੀ ਨਹੀਂ ਪੰਜਾਬ ਚ ਸਾਨੂੰ ਕਿਉਂ ਸਵਾਲ ਪੁੱਛਦੇ ਜੀ ਜਿੰਨੂੰ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਜਿੱਤੇ ਨੇ ਅਸੀਂ ਤਾਂ ਦੇਸ਼ ਅੰਦਰ ਦੇਸ਼ ਦੇ ਅੰਦਰ ਦੱਸੋ ਕੋਈ ਨਸ਼ੇ ਵਾਲਾ ਦਿਖਾਈ ਦਿੰਦਾ ਹੋਵੇ ਨਹੀਂ ਦੇਸ਼ ਦੇ ਅੰਦਰ ਹੀ ਨਹੀਂ ਮੈਂ ਕਹਿੰਦਾ ਦੇਸ਼ ਦੀ ਸਾਡੀ ਸਰਕਾਰ ਹੈ ਦੇਸ਼ ਦੇ ਅੰਦਰ ਆਦਰ ਜਿੱਥੇ ਲੜਨ ਵਾਸਤੇ ਆਏ ਨਹੀਂ ਨਹੀਂ ਤੁਹਾਡੀ ਗੱਲ ਤੁਹਾਡੀ ਮੈਂ ਦੇਸ਼ ਦੀ ਸਰਕਾਰ ਦੀ ਗੱਲ ਕੀਤੀ ਕਿ ਦੇਸ਼ ਸਾਡੀ ਸਰਕਾਰ ਹੈ ਜਿੱਥੇ ਜਿੱਥੇ ਸਾਡੀ ਸਰਕਾਰ ਹੈ ਜੋ ਉੱਥੇ ਕੋਈ ਨਸ਼ੇ ਵਾਲਾ ਆਉਂਦਾ ਮੇਰਾ ਮਤਲਬ ਦੇਸ਼ ਸਾਡੀ ਸਰਕਾਰ ਹੈ ਜਿੱਥੇ ਜਿੱਥੇ ਜੀ ਤੁਸੀਂ ਹੁਣ ਇੱਕ ਐਗਜ਼ਾਮਪਲ ਦਿੱਤਾ ਸੀਗਾ ਕਿ ਅਮਰੀਕਾ ਦੀ ਪੋਲਿਸੀ ਜਿਹੜੀ ਹੈਗੀ ਉਹ ਆਮਾ ਦੀ ਪਾਰਟੀ ਰੁਕ ਰਹੀ ਤੁਹਾਡੇ ਕਹਿੰਦੇ ਮਤਲਬ ਕਿ ਅਮਰੀਕਾ ਸਹੀ ਕੋਈ ਪੋਲਿਸੀ ਸਹੀ ਨਹੀਂ ਹੈ ਮੈਂ ਫੋਰਨ ਪਾਲਿਸੀ ਦੀ ਨਹੀਂ ਬੈਠਾ ਮੈਂ ਦੱਸਿਆ ਕਿ ਜੋ ਲਿਬਿਆ ਦਾ ਹਾਲ ਹੋਇਆ ਜੋ ਇਰਾਕ ਦਾ ਹਾਲ ਹੋਇਆ ਜੋ ਅਫਗਾਨਿਸਤਾਨ ਦਾ ਹਾਲ ਹੋਇਆ ਅੱਜ ਉਹਨਾਂ ਨੂੰ ਉਜਾੜ ਕੇ ਤੇ ਆਪਣਾ ਵਾਪਸ ਚਲੇ ਗਏ ਨੇ ਮੈਂ ਤੁਹਾਨੂੰ ਉਹ ਦੱਸਿਆ ਸਰ ਇੱਕ ਐਸਜੀਪੀਸੀ ਦਾ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਵਾਹ ਹੈ ਮੇਰੀ ਟੀਮ ਦੀ ਮੈਂ ਕੋਈ ਧਾਰਮਿਕ ਤੌਰ ਤੇ ਕਿਸੇ ਨਾਲ ਆਦ ਦੀ ਨਾ ਵਿਵਾਦ ਦੀ ਨਾ ਜੁਗਾੜ ਦੀ ਮੈਂ ਨਹੀਂ ਗੱਲ ਕਰਦਾ ਮੈਂ ਗੁਰਦੁਆਰਾ ਕਮੇਟੀ ਦੇ ਪ੍ਰਬੰਧ ਚ ਨਹੀਂ ਆਗਾ ਇਸ ਕਰਕੇ ਮੇਰਾ ਉਹਦੇ ਤੇ ਬੋਲਣਾ ਬਿਲਕੁਲ ਨਜਾਇਜ਼ ਹੈ ਜਿੱਥੇ ਸ੍ਰੀ ਪ੍ਰਧਾਨ ਮੰਤਰੀ ਕਨੇਡਾ ਜਾ ਰਹੇ ਨੇ ਪੱਤਵੰਤ ਸਿੰਘ ਪੰਡੂ ਤੇ ਇਹ ਕਹਿ ਜਾ ਰਹੇ ਹੈ ਕਿ ਇਹ ਨਾ ਜਾਇਆ ਜਾਏਗਾ ਹੈ ਪ੍ਰਧਾਨ ਮੰਤਰੀ ਉੱਤੇ ਜਾਣ ਜਿਹੜੀ ਬੈਟਰਨ ਦੀ ਸਾਡੇ ਕੋਣ ਕਹਿ ਰਹੇ ਤੁਸੀਂ ਕਹਿ ਰਹੇ ਜੀ ਮੈਂ ਨਹੀਂ ਕਹਿ ਰਿਹਾ ਕੋਣ ਕਹਿ ਰਿਹਾ ਵਿਰੋਧੀ ਕੌਣ ਵਿਰੋਧੀ ਜਿਹੜੇ ਜੀ ਤੁਹਾਡੇ ਵਿਰੋਧੀ ਮੇਰਾ ਵਿਰੋਧੀ ਕੌਣ ਹੈ ਪਾਰਟੀ ਦੇਸ਼ਨਾ ਬਿਆਨ ਆਇਆ ਹੈ ਕਿ ਜੇਕਰ ਪ੍ਰਧਾਨ ਮੰਤਰੀ ਉੱਤੇ ਜਾਂਦੇ ਤੇ ਉਹਨਾਂ ਨੂੰ ਕੀ ਰਾਂਗੇ ਅਸੀਂ ਉੱਤੇ ਦੇਖੋ ਇੱਕ ਨਟੰਕੀ ਬਾਝ ਹੈਗਾ ਉਹ ਪੰਨੂ ਔਰ ਉਹ ਜੇ ਇਹ ਵੀਡੀਓ ਪਾਉਂਦਾ ਵਿਚਾਰੇ ਦੁਕਾਨ ਵੀਡੀਓ ਨਾਲ ਚੱਲਦੀ ਆ ਜੇ ਤੁਸੀਂ ਉਹਦੀ ਵੀਡੀਓ ਚਲਾਉਣੀ ਬੰਦ ਕਰ ਦੋ ਉਹ ਦੁਕਾਨ ਬੰਦ ਹੋ ਜੀ ਇਸ ਕਰਕੇ ਉਹਦੀ ਦੁਕਾਨ ਵੀ ਚੱਲਣ ਦੋ ਤੁਸੀਂ ਉਹਦੇ ਦੁਸ਼ਮਣ ਦਾ ਬਣੋ ਸਰ ਕੀ ਲੇਟਾ ਜਾਣਗੇ ਬਸ ਜਾਣਾਂਗੇ ਨਾ ਮੇਰੇ ਤੋਂ ਕੁਝ ਕਿ ਨਹੀਂ ਜਾਣਗੇ ਜਾਣਗੇ ਤੇ ਜਾਣਗੇ ਨਹੀਂ ਨਹੀਂ ਸਰ ਸੰਮੇਲ ਨੇ ਸੰਮੇਲ ਸੁਣਾਇਆ ਜਾ ਰਹੇ ਜੀ ਜੇ ਪ੍ਰਧਾਨ ਮੰਤਰੀ ਨੇ ਕਹਿਤਾ ਜਾਣਗੇ ਤੇ ਜਾਣਗੇ ਜੇ ਕਹਿਤਾ ਜਾਣਗੇ ਤੇ ਜਾਣਗੇ ਆਓ ਜੀ ਥੈਂਕ ਯੂ ਸਰ ਥੈਂਕ ਯੂ